ਹਾਂਜੀ ਪਿਆਰੇ ਬੱਚਿਓ, ਅੱਜ ਆਪਾਂ ਸਿੱਖਾਂਗੇ ਜੋੜ ਕਰਨਾ। ਕਿੰਨਾਂ ਦਾ ਜੋੜ ਕਰਨਾ ਸਿੱਖਾਂਗੇ? ਇੱਕ ਅੰਕੀ ਸੰਖਿਆਵਾਂ ਦਾ ਜੋੜ ਕਰਨਾ ਅੱਜ ਆਪਾਂ ਸਿੱਖਾਂਗੇ। ਦੋ ਇੱਕ ਅੰਕੀ ਸੰਖਿਆਵਾਂ ਲਵਾਂਗੇ, ਇੱਕ ਇੱਕ ਅੰਕ ਵਾਲੀਆਂ ਦੋ ਸੰਖਿਆਵਾਂ, ਤੇ ਉਹਨਾਂ ਦਾ ਆਪਾਂ ਜੋੜ ਕਰਨਾ ਸਿੱਖਾਂਗੇ। ਇੱਕ ਅੰਕੀ ਸੰਖਿਆਵਾਂ ਕਿਹੜੀਆਂ ਹੁੰਦੀਆਂ? ਜਿਸ ਤਰ੍ਹਾਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਇਹ ਵਾਲੀਆਂ ਜਿਹੜੀਆਂ ਸੰਖਿਆਵਾਂ ਹੁੰਦੀਆਂ ਇਹਨਾਂ ਨੂੰ ਕਹਿੰਦੇ ਇੱਕ ਅੰਕੀ ਸੰਖਿਆਵਾਂ, ਇੱਕ ਅੰਕ ਵਾਲੀਆਂ ਸੰਖਿਆਵਾਂ, ਜਿਹੜੀਆਂ ਸੰਖਿਆਵਾਂ ਇੱਕ ਅੰਕ ਤੋਂ ਬਣੀਆਂ ਹੋਣ। ਹੁਣ ਇਹਨਾਂ ਦਾ ਆਪਾਂ ਜੋੜ ਕਰਨਾ ਸਿੱਖਦੇ ਹਾਂ। ਮੰਨ ਲਓ ਇੱਕ ਸੰਖਿਆ ਲਿੱਤੀ ਆਪਾਂ ਚਾਰ, ਤੇ ਇੱਕ ਹੋਰ ਸੰਖਿਆ ਲਿੱਤੀ ਇੱਕ ਅੰਕੀ, ਇੱਕ ਅੰਕ ਵਾਲੀ, ਮੰਨ ਲਓ ਉਹ ਲਈ ਆਪਾਂ ਤਿੰਨ। ਹੁਣ ਚਾਰ ਤੇ ਤਿੰਨ ਦਾ ਜੋੜ ਕਿੰਨਾ ਹੋਊਗਾ ਇਹ ਆਪਾਂ ਪਤਾ ਕਰਨਾ। ਚਾਰ ਤੇ ਤਿੰਨ ਦੋ ਸੰਖਿਆਵਾਂ ਦਾ ਜੋੜ ਅਸੀਂ ਕਿਸ ਤਰ੍ਹਾਂ ਕਰਾਂਗੇ, ਅੱਜ ਆਪਾਂ ਇਹ ਸਿੱਖਣਾ ਹੈਗਾ। ਪਹਿਲੀ ਸੰਖਿਆ ਕਿਹੜੀ ਹੈ? ਚਾਰ। ਤਾਂ ਚਾਰ ਦੇ ਨਾਲ ਚਾਰ ਲਾਈਨਾਂ ਲਗਾ ਦਿਆਂਗੇ, ਇੱਕ, ਦੋ, ਤਿੰਨ, ਚਾਰ। ਲਾਈਨਾਂ ਥੋੜ੍ਹੀਆਂ ਥੋੜ੍ਹੀਆਂ ਖੁੱਲ੍ਹੀਆਂ ਜ਼ਰੂਰ ਲਗਾਉਣੀਆਂ। ਤੇ ਦੂਸਰੀ ਸੰਖਿਆ ਕੀ ਹੈ? ਤਿੰਨ। ਤਾਂ ਇਹਦੇ ਨਾਲ ਤਿੰਨ ਸੰ ਤਿੰਨ ਲਾਈਨਾਂ ਲਗਾ ਦਿਆਂਗੇ, ਇੱਕ, ਦੋ, ਤਿੰਨ। ਹੁਣ ਇਹਨਾਂ ਸਾਰੀਆਂ ਲਾਈਨਾਂ ਨੂੰ ਗਿਣ ਲਵਾਂਗੇ ਤੇ ਗਿਣ ਕੇ ਦੇਖਾਂਗੇ ਕਿੰਨੇ ਆਉਂਦੇ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਇਹਨਾਂ ਸਾਰੀਆਂ ਸੰਖਿਆਵਾਂ ਨੂੰ ਅਸੀਂ ਗਿਣਿਆ ਤੇ ਬਣ ਗਿਆ ਸੱਤ। ਤਾਂ ਚਾਰ ਤੇ ਤਿੰਨ ਦਾ ਜੋੜ ਕਿੰਨਾ ਆਇਆ? ਸੱਤ। ਹਾਂਜੀ ਬੱਚਿਓ, ਇਸੇ ਤਰ੍ਹਾਂ ਹੀ ਹੁਣ ਆਪਾਂ ਹੋਰ ਵੀ ਸੰਖਿਆਵਾਂ ਲੈ ਕੇ ਉਹਨਾਂ ਦਾ ਜੋੜ ਕਰਨ ਦਾ ਅਭਿਆਸ ਕਰ ਸਕਦੇ, ਉਹਨਾਂ ਦੀ ਪ੍ਰੈਕਟਿਸ ਕਰਾਂਗੇ। ਤੁਸੀਂ ਆਪਣੀ ਨੋਟਬੁੱਕ ਦੇ ਉੱਤੇ ਆਹ ਵਾਲੇ ਜਿਹੜੇ sums ਦਿੱਤੇ ਆ ਇਹਨਾਂ ਦੀ ਤੁਸੀਂ ਪ੍ਰੈਕਟਿਸ ਕਰਨੀ ਹੈ। ਜਿੰਨੀ ਪ੍ਰੈਕਟਿਸ ਕਰੋਗੇ, ਜਿੰਨੇ ਜ਼ਿਆਦਾ ਸਮ ਸੋਲਵ ਕਰੋਗੇ, ਓਨਾ ਹੀ math ਜਿਹੜਾ ਹੈਗਾ ਤੁਹਾਨੂੰ ਆਸਾਨ ਲੱਗਣ ਲੱਗ ਜਾਊਗਾ।